ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਖਾਸ ਆ, ਪਲੀਜ਼ ਤੁਸੀਂ ਵੀਡੀਓ ਨੂੰ ਫੁੱਲ ਦੇਖਿਓ। ਇਹ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਵੀਡੀਓ ਆ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਗਰਮੀ ਤੇ ਹੁਮਸ ਵਾਲਾ ਮੌਸਮ ਆ ਤੇ ਆਪਾਂ ਕਿਚਨ ਦੇ ਵਿੱਚ ਬਿਨਾਂ ਪੱਖੇ ਤੋਂ ਕੋਈ ਵੀ ਕੰਮ ਨਹੀਂ ਕਰ ਸਕਦੇ। ਇਹ ਦੇਖੋ ਜੀ, ਇੱਥੇ ਨਾ ਸ਼ਾਮ ਦਾ ਟਾਈਮ ਆ, ਸ਼ਾਮ ਦੇ ਟਾਈਮ ਤੇ ਮੈਂ ਦੁੱਧ ਗਰਮ ਕਰ ਰਹੀ ਸੀ ਤੇ ਵੇਖੋ ਕਿੰਨਾ ਗੈਸ ਜਦੋਂ ਆਪਾਂ ਚਲਾਇਆ ਤੇ ਕਿੰਨਾ ਗੈਸ ਪੱਖੇ ਦੀ ਹਵਾ ਦੇ ਨਾਲ ਵੀ ਗੈਸ ਇੱਧਰ ਉੱਧਰ ਉੱਡ ਰਹੀ ਸੀਗੀ। ਜਿਵੇਂ ਹਵਾ ਪੈਂਦੀ ਸੀ, ਗੈਸ ਪ੍ਰੋਪਰ ਤਰੀਕੇ ਨਾਲ ਵਧੀਆ ਨਹੀਂ ਚੱਲ ਰਿਹਾ। ਤੇ ਹਾਂਜੀ, ਇਹ ਮੈਂ ਨਾ Messho ਤੋਂ ਬਾਏ ਕੀਤਾ ਸੀਗਾ ਗੈਸ ਪ੍ਰੋਟੈਕਟਰ ਤੇ ਇਹ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਇਹ ਵਾਲਾ ਮੈਂ ਪਹਿਲਾਂ ਆਰਡਰ ਕਰਿਆ ਸੀ ਤੇ ਇਹ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਇਸ ਲਈ ਮੈਂ ਸੋਚਿਆ ਕਿ ਦੂਸਰੇ ਬਰਨਰ ਦੇ ਲਈ ਵੀ ਮੈਂ ਆਰਡਰ ਕਰਾਂ। ਤੇ ਇੱਕ ਹੋਰ ਮੈਂ ਨਾਲ, ਤੇ ਹਾਂਜੀ, ਹੁਣ ਮੈਂ ਸੋਚਿਆ ਨਾ ਵੀ ਮੈਂ ਇੱਕ ਹੋਰ ਆਰਡਰ ਕਰਾਂ ਤੇ ਮੈਂ ਦੋ ਹੀ ਆਰਡਰ ਕਰਦੀ ਸੀ ਕਿਉਂਕਿ ਇਹ ਦੋਵਾਂ ਦਾ ਹੀ ਸੈੱਟ ਹੀ ਮਿਲਦਾ ਸੀਗਾ। ਇਹ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਨੂੰ ਦੋ ਮਿਲੇ ਆ। ਇਹ ਹੈਗੇ ਜੀ 184 ਦੇ ਦੋ ਪੀਸ। ਹੁਣ ਆਪਾਂ ਇਹਨਾਂ ਦੀ ਨਾ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਮੈਂ ਤੁਹਾਨੂੰ ਵਰਤ ਕੇ ਵੀ ਦਿਖਾਉਂਗੀ ਕਿ ਜਿਹੜਾ ਮੈਂ ਪਹਿਲਾਂ ਵਾਲਾ ਬਾਏ ਕੀਤਾ ਸੀਗਾ ਉਹਦਾ ਰਿਜ਼ਲਟ ਜ਼ਿਆਦਾ ਵਧੀਆ ਕਿ ਇਸ ਦਾ। ਇਹਦੇ ਨਾਲ ਨਾ ਸਭ ਤੋਂ ਵੱਡੀ ਮੇਨ ਗੱਲ ਇਹ ਹੈ ਕਿ ਤੁਹਾਡਾ ਗੈਸ ਜਿੱਥੇ ਇੱਕ ਮਹੀਨਾ ਗੈਸ ਚੱਲਦਾ ਸੀ ਸਿਲੰਡਰ, ਤੇ ਹੁਣ ਉੱਥੇ ਤੁਹਾਡਾ ਘੱਟੋ ਘੱਟ ਡੇਢ ਮਹੀਨਾ ਵੱਧ ਚੱਲੂਗਾ, 15-20 ਦਿਨ ਨਾ ਤੁਸੀਂ ਮੰਨ ਕੇ ਚੱਲੋ। ਤੁਹਾਨੂੰ ਯਕੀਨ ਨਹੀਂ ਮੇਰੀ ਗੱਲ 'ਤੇ ਆਉਣਾ ਗਾ, ਪਰ ਜਦੋਂ ਤੁਸੀਂ ਇਸ ਨੂੰ ਵਰਤੋਗੇ ਨਾ ਖੁਦ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇਹਦਾ ਕਿੰਨਾ ਆਪਣਾ ਬੈਨੀਫਿਟ ਹੁੰਦਾ ਆਪਣੇ ਲਈ। ਕਿਉਂਕਿ ਜਦੋਂ ਵੀ ਕੋਈ ਪੱਖਾ ਵਗੈਰਾ ਚੱਲਦਾ ਤਾਂ ਉਦੋਂ ਗੈਸ ਬੇਫਾਲਤੂ ਵੇਸਟ ਹੁੰਦੀ ਆ ਤੇ ਜ਼ਿਆਦਾ ਟਾਈਮ ਦੇ ਵਿੱਚ ਆਪਣੀ ਕੋਈ ਵੀ ਚੀਜ਼ ਆਪਾਂ ਬਣਾਉਣੇ ਆ, ਉਹ ਬਹੁਤ ਹੀ ਜਿਵੇਂ ਚਾਹ ਹੋ ਗਈ, ਦੁੱਧ ਹੋ ਗਿਆ ਜਾਂ ਸਬਜ਼ੀ ਹੋ ਗਈ ਜਾਂ ਆਪਾਂ ਫੁਲਕੇ ਬਣਾਉਣੇ ਆ, ਕਿੰਨਾ ਵੱਧ ਟਾਈਮ ਲੱਗਦਾ। ਤੇ ਇਹ ਜਦੋਂ ਦਾ ਮੈਂ ਵਰਤਣ ਲੱਗੀ ਆ ਨਾ, ਹਰ ਰੋਜ਼ ਮੈਂ ਸੈਲਫ ਦੇ ਉੱਪਰ ਰੱਖ ਕੇ ਪੱਖਾ, ਛੋਟਾ ਪੱਖਾ ਰੱਖਿਆ ਹੁੰਦਾ ਤੇ ਮੈਂ ਫੁਲਕਾ ਬਣਾਉਣੀ ਆ ਜਾਂ ਚਾਹ ਵਗੈਰਾ ਬਣਾਉਣੀ ਆ, ਮੈਂ ਕਦੇ ਵੀ ਪੱਖੇ ਨੂੰ ਆਫ ਨਹੀਂ ਕੀਤਾ ਗਾ। ਤੇ ਇਹ ਮੇਰੀਆਂ ਭੈਣਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਦੀ ਚੀਜ਼ ਆ ਤੇ ਇਹ ਤੁਸੀਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਇਹ ਵਾਲੇ ਮੈਂ ਦੋ 184 ਰੁਪਇਆਂ ਦੇ ਬਾਏ ਕੀਤੇ ਸੀਗੇ। 184 ਰੁਪਇਆਂ ਦੇ ਵਿੱਚ ਮੈਂ ਔਨਲਾਈਨ ਔਡਰ ਕੀਤਾ ਸੀ, ਔਨਲਾਈਨ ਮਤਲਬ ਪੇਮੈਂਟ ਕਰੀ ਸੀਗੀ, ਸੋਰੀ। ਤੇ ਜਿਹੜਾ ਜੇ ਤੁਸੀਂ ਕੈਸ਼ ਔਨ ਡਿਲੀਵਰੀ ਕਰਦੇ ਹੋ, ਉਹਦੇ ਵਿੱਚ ਥੋੜ੍ਹੇ ਬਹੁਤੇ 10-15 ਰੁਪਏ ਵੱਧ ਲੱਗਦੇ ਆ। ਤੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਨਾ ਇਹਨਾਂ ਦਾ ਔਨਲਾਈਨ ਹੀ ਪੇਮੈਂਟ ਕਰਿਆ ਕਰੋ, ਉਹਦੇ ਵਿੱਚ ਆਪਾਂ ਨੂੰ ਕਾਫੀ ਵੀ ਲੈਸ ਮਿਲ ਜਾਂਦੀ ਆ। ਤੇ ਇਹ ਵਾਲਾ ਮੈਂ ਹੁਣ ਤੁਹਾਨੂੰ ਦਿਖਾਉਂਗੀ ਜਿਹੜਾ ਮੈਂ ਹੁਣ ਆਰਡਰ ਕੀਤਾ ਸੀਗਾ ਵੀ ਇਹਦਾ ਰਿਜ਼ਲਟ ਜ਼ਿਆਦਾ ਵਧੀਆ ਕਿ ਪਹਿਲਾਂ ਵਾਲੇ ਦਾ। ਜਿਹੜਾ ਮੇਰਾ ਪਹਿਲਾਂ ਵਾਲਾ ਸੀਗਾ ਗੈਸ ਪ੍ਰੋਟੈਕਟਰ, ਉਹਦੀ ਨਾ ਥੋੜ੍ਹੀ ਜਿਹੀ ਹਾਈਟ ਜ਼ਿਆਦਾ ਸੀਗੀ, ਉਹ ਥੋੜ੍ਹਾ ਜਿਹਾ ਇਹ ਰੇਟ ਵੀ ਥੋੜ੍ਹਾ ਜਿਹਾ ਥੋੜ੍ਹਾ ਬਹੁਤ ਜਿਵੇਂ 20-25 ਕੁ ਰੁਪਇਆਂ ਦਾ ਫਰਕ ਸੀਗਾ। ਤੇ ਇਹ ਵਾਲੇ ਜਿਵੇਂ ਦੋ ਮੈਨੂੰ 184 ਦੇ ਮਿਲ ਗਏ, ਸ਼ਾਇਦ ਉਹ ਇੱਕ ਹੀ 100 150 ਤੱਕ ਦਾ ਹੋਊਗਾ, ਥੋੜ੍ਹਾ ਬਹੁਤਾ ਫਰਕ ਆ। ਅਤੇ ਮੈਨੂੰ ਪਹਿਲਾਂ ਵਾਲਾ ਜ਼ਿਆਦਾ ਬੈਨੀਫਿਟ ਮੈਨੂੰ ਵਧੀਆ ਲੱਗਿਆ, ਉਹਦਾ ਰਿਜ਼ਲਟ ਮੇਰੇ ਲਈ ਕਾਫੀ ਸੀ। ਇਹਦੇ 'ਤੇ ਥੋੜ੍ਹਾ ਜਿਹਾ ਜਿਵੇਂ ਨਾ ਆਪਾਂ ਚਾਹ ਵਾਲਾ ਫਰਾਈ ਪੈਨ ਮੈਂ ਰੱਖ ਕੇ ਦੇਖਿਆ ਸੀ, ਹੁਣ ਮੈਂ ਤੁਹਾਨੂੰ ਰੱਖ ਕੇ ਦਿਖਾਊਂਗੀ, ਉਹ ਥੋੜ੍ਹਾ ਬਹੁਤ ਨਾ ਹਿਲਦਾ ਸੀਗਾ। ਪਰ ਜਿਹੜਾ ਮੇਰਾ ਪਹਿਲਾਂ ਵਾਲਾ, ਉਹਦੇ 'ਤੇ ਤਾਂ ਬਿਲਕੁਲ ਵੀ ਕਿੰਨਾ ਮਰਜ਼ੀ ਵੇਟ ਵਾਲੀ ਆਪਾਂ ਚੀਜ਼ ਰੱਖ ਲਈਏ, ਜਿਵੇਂ ਘੱਟੋ ਘੱਟ 5-6 ਲੀਟਰ ਆਪਾਂ ਜਿਵੇਂ ਦੁੱਧ ਵਗੈਰਾ ਗਰਮ ਕਰਨਾ, ਆਪਾਂ ਪਤੀਲੇ ਦੇ ਵਿੱਚ ਪਾ ਕੇ ਕਰਦੇ ਹਾਂ, ਤਾਂ ਉਹ ਬਿਲਕੁਲ ਵੀ ਨਹੀਂ ਹਿਲਦਾ ਸੀਗਾ। ਅਤੇ ਇਹ ਦੇਖੋ, ਇਹ ਮੈਂ ਹੁਣ ਤੁਹਾਨੂੰ ਨਾ ਗੈਸ ਨੂੰ ਔਨ ਕਰਕੇ ਤੁਹਾਨੂੰ ਦਿਖਾਇਆ ਵੀ ਇਹ ਬਿਲਕੁਲ ਵੀ ਗੈਸ ਇੱਧਰ ਉੱਧਰ, ਉਹਦੀ ਗੈਸ ਦੀ ਲਾਟ ਨਾ ਜੇ ਵੀ ਇੱਧਰ ਉੱਧਰ ਨਹੀਂ ਚੱਲਦੀ, ਕਿਉਂਕਿ ਇੱਥੇ ਵੀ ਪੱਖਾ ਚੱਲੀ ਜਾਂਦਾ ਸੀਗਾ। ਅਤੇ ਮੈਂ ਤਾਂ ਇਹੀ ਆਪਣੀਆਂ ਭੈਣਾਂ ਨੂੰ ਕਹੂੰਗੀ ਕਿ ਇਹ ਤੁਸੀਂ ਨਾ ਜ਼ਰੂਰ ਖਰੀਦੋ। ਜਿੱਥੇ ਆਪਾਂ ਹੋਰ ਚੀਜ਼ਾਂ 'ਤੇ ਆਪਾਂ ਪੈਸੇ ਲਗਾਉਣੇ ਆ, ਤੁਸੀਂ ਇਹਦੇ 'ਤੇ ਜ਼ਰੂਰ ਲਗਾਓ, ਤੁਹਾਨੂੰ ਗੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਬਚਤ ਹੋਊਗੀ। ਆਹ ਦੇਖੋ, ਇਹ ਥੋੜ੍ਹਾ ਬਹੁਤ ਨਾ ਇਹ ਟੋਪੀਆ ਹਿਲਦਾ ਸੀਗਾ, ਪਰ ਮੈਂ ਕਹਿੰਦੀ ਹਾਂ ਵੀ ਇਹਦੇ ਨਾਲੋਂ ਜਿਹੜਾ ਮੈਂ ਪਹਿਲਾਂ ਵਾਲਾ ਖਰੀਦਿਆ ਉਹ ਜ਼ਿਆਦਾ ਵਧੀਆ। ਅਤੇ ਫਿਰ ਮੈਂ ਹੁਣ ਸੋਚਦੀ ਹਾਂ ਵੀ ਇਹਨਾਂ ਨੂੰ ਮੈਂ ਪਰ ਮੈਂ ਹੁਣ ਸੋਚਦੀ ਹਾਂ ਵੀ ਇਹਨੂੰ ਮੈਂ ਵੀ ਰਿਟਰਨ ਕਰ ਦਿਆਂ। ਫਿਰ ਸੋਚਦੀ ਹਾਂ ਵੀ 184 ਰੁਪਇਆਂ ਦਾ ਤਾਂ ਹੈਗਾ ਹੀ ਆ, ਅਤੇ ਕੀ ਰਿਟਰਨ ਕਰਨਾ, ਅਤੇ ਚਲੋ ਆਪਾਂ ਦੂਸਰੇ ਵੀ ਸਿਲੰਡਰ ਦੇ ਉੱਪਰ, ਗੈਸ ਚੁੱਲ੍ਹੇ ਦੇ ਉੱਪਰ ਰੱਖ ਦੇਵਾਂਗੇ, ਕਿਉਂਕਿ ਇੱਕ ਆਪਣੇ ਚੁੱਲ੍ਹਾ ਓਪਨ ਰਸੋਈ ਦੇ ਵਿੱਚ ਆ ਅਤੇ ਇੱਕ ਆਪਣਾ ਅੰਦਰਲੀ ਕਿਚਨ ਦੇ ਵਿੱਚ ਆ। ਅਤੇ ਮੈਂ ਕਿਹਾ ਕਦੇ ਦਿਲ ਕਰਦਾ ਵੀ ਇਹਨੂੰ ਰਿਟਰਨ ਕਰ ਦਿਆਂ, ਕਦੇ ਦਿਲ ਕਰਦਾ ਕਿ ਨਾ ਕਰਾਂ। ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਕੋਈ ਖਾਸ ਜ਼ਿਆਦਾ ਨਹੀਂ ਦਿੱਕਤ ਗੀ। ਅਤੇ ਵੈਸੇ ਉਹਦੀ ਹਾਈਟ ਬਹੁਤ ਜ਼ਿਆਦਾ ਸੀ, ਉਹਦੇ 'ਤੇ ਬਿਲਕੁਲ ਵੀ ਨਹੀਂ ਹਵਾ ਪੈਂਦੀ ਸੀ। ਹਵਾ ਇਹਦੇ 'ਤੇ ਵੀ ਨਹੀਂ ਪੈਂਦੀ। ਥੋੜ੍ਹਾ ਜਿਹਾ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਇਹਦੀ ਹਾਈਟ ਘੱਟ ਹੋਣ ਕਰਕੇ ਵੀ ਤਾਂ ਹੀ ਇਹਦੇ ਦੇ ਉੱਪਰ ਨਾ ਚੀਜ਼ ਸੈੱਟ ਨਹੀਂ, ਵੀ ਟੋਪੀਆ ਵਗੈਰਾ ਸੈੱਟ ਨਹੀਂ ਰੱਖਿਆ ਜਾਂਦਾ। ਫਿਰ ਮੈਂ ਤਵਾ ਰੱਖ ਕੇ ਦੇਖਿਆ, ਤਵਾ ਪਰਫੈਕਟ ਰੱਖਿਆ ਗਿਆ ਸੀਗਾ, ਤਵਾ ਬਿਲਕੁਲ ਵੀ ਨਹੀਂ ਹਿਲਦਾ ਸੀਗਾ। ਫਿਰ ਮੈਂ ਸੋਚਿਆ ਕਿ ਫੁਲਕਾ ਬਣਾ ਲਿਆ ਵੀ ਬਾਹਰ ਬਣਾਇਆ ਕਰਨਾ ਅਤੇ ਆਪਾਂ ਇਹਨੂੰ ਬਾਹਰ ਵਰਤ ਲਿਆ ਕਰਾਂਗੇ। ਹਾਂਜੀ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।